ਵੀ ਕਿਸਾਨ ਵੀਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਆਪਾਂ ਤੁਹਾਡੇ ਲਈ ਲੈ ਕੇ ਆਏ ਆ ਦੋ ਹਜ਼ਾਰ ਤੇਈ ਮਾਡਲ ਮਹਿੰਦਰਾ ਅਰਜਨ ਨੋਵੋ ਛੇ ਸੌ ਪੰਜ ਡੀ I, ਦੋ ਹਜ਼ਾਰ ਤੇਈ ਮਾਡਲ ਹੈ, ਫੋਰ ਬਾਈ ਫੋਰ ਹੈ, ਕੰਡੀਸ਼ਨ ਜਮਾ ਇੱਕ ਨੰਬਰ ਹੈ। ਪੰਪ ਵਗੈਰਾ ਦੇਖ ਸਕਦੇ ਹੋ। ਜੌਨ ਮਹਿੰਦਰਾ ਦੋ ਹਜ਼ਾਰ ਤੇਈ ਮਾਡਲ ਨੋਵੋ ਛੇ ਸੌ ਪੰਜ ਡੀ I, ਜਮਾ ਨਵਾਂ ਟਰੈਕਟਰ। ਟਾਇਰ ਦੇਖ ਸਕਦੇ, ਐਮ ਆਰ ਐਫ ਦੇ ਟਾਇਰ ਨੇ, ਸ਼ਕਤੀ ਲਾਈਫ। ਬੈਕ ਸਾਈਡ ਟਾਇਰ check ਕਰ ਸਕਦੇ ਹੋ, ਮਗਰਾਟ ਥੱਲੋਂ। ਦੋ ਹਜ਼ਾਰ ਤੇਈ ਮਾਡਲ ਆ, ਡੰਡਾ ਡਰਾਵਲ ਸਮੇਤ ਹੈ, ਫੋਰ ਬਾਈ ਫੋਰ। ਜਿਸ ਕਿਸੇ ਬਾਈ ਨੇ ਟਰੈਕਟਰ ਲੈਣਾ, ਆਪਾਂ ਬਾਈ ਦਾ ਨੰਬਰ ਪਾਵਾਂਗੇ। ਫੋਨ ਨੰਬਰ ਕਿੰਨਾ ਆਪਣਾ ਜੀ? ਫੋਨ ਨੰਬਰ ਜੀ? ਅਠਾਨਵੇਂ ਸੱਤ ਸੌ ਅਠਾਈ ਚੌਂਤੀ ਜ਼ੀਰੋ ਸੋਲਾਂ। ਠੀਕ ਹੈ ਵੀਰੇ। ਦੋ ਹਜ਼ਾਰ ਤੇਈ ਮਾਡਲ, ਡਿਮਾਂਡ ਹੈ ਜੀ ਦਸ ਲੱਖ ਪੰਜਾਹ ਹਜ਼ਾਰ ਰੁਪਈਆ।
ਜਾਲੇ ਲੱਗੇ ਪਿਆ ਉਹ ਜੋਕਰੀ ਕਰ ਲੈ, ਤੇਰੇ ਵਾਲਾ ਕੰਮ ਹੀ ਹੋਇਆ ਪਰਸੋਂ ਵਾਲੀ ਮੰਡੀ ਵਾਲਾ। ਜਗਤਾਰ ਕੋਲੇ ਵਗ ਜਾ।